ਚੰਦ ਕਿੱਥੇ ਆਇਆ ਬੈਠਾ? ਓ ਚੰਦ।
ਓਏ ਆ ਕਿਵੇਂ ਬੰਤ?
ਓ ਠੀਕ ਆ, ਮੈਂ ਤੇਰੇ ਕੋਲੇ ਘਰੇ ਹੋ ਕੇ ਆਇਆ ਸੀਗਾ।
ਅੱਛਾ ਅੱਛਾ। ਓਏ ਇੱਥੇ ਫਿਰ ਠੰਡੀ ਹਵਾ ਆਉਂਦੀ ਆ ਖੇਤਾਂ ਦੇ ਵਿੱਚ, ਆਰਾਮਦਾਰੀ ਦੇ ਨਾਲ ਬੈਠੇ ਆ। ਓਏ ਆ ਫਿਰ ਬੰਤ, ਕਿਵੇਂ ਆਉਣਾ ਹੋਇਆ?
ਉਹ ਮੈਂ ਤੈਨੂੰ ਇਹ ਕਹਿੰਦਾ ਸੀ ਕੋਈ ਵੀਡਿਓ ਵਾਡੀਓ ਬਣਾ ਲਈਏ।
ਓ ਰੱਬ ਰੱਬ ਕਰ, ਵੀਡਿਓ ਬਣਾ ਲਈਏ।
ਓਏ ਆਪਾਂ ਤਾਂ ਹੁਣ ਚੰਗੀ ਬਣਾਉਣੀ ਆ, ਹੁਣ ਨਹੀਂ ਮਾੜੀ ਬਣਾਉਂਦੇ।
ਉਹ ਨਾ ਭਰਾਵਾ, ਮੇਰੀ ਗੱਲ ਸੁਣ ਲਾ, ਜਵਾਕਾਂ ਨੂੰ ਵੀ ਜੂਨ ਦੇ ਮਹੀਨੇ 'ਚ ਛੁੱਟੀਆਂ ਮਿਲਦੀਆਂ ਨਾ?
ਹਾਂ, ਉਹ ਤਾਂ ਮਿਲਦੀਆਂ।
ਮਿੱਤਰਾਂ ਨੇ ਤਾਂ ਛੁੱਟੀਆਂ ਲਈਆਂ 2 ਮਹੀਨਿਆਂ ਦੀਆਂ।
2 ਮਹੀਨੇ ਦੀਆਂ ਛੁੱਟੀਆਂ ਲੈ ਲਈਆਂ?
ਹਾਂ, ਮੈਂ ਤਾਂ ਸ਼ਿਮਲੇ ਚੱਲਿਆ ਘੁੰਮਣ।
ਨਹੀਂ ਨਾ, ਹੁਣ ਤੂੰ ਪ੍ਰਿੰਸੀਪਲ ਲੱਗਾ, ਛੁੱਟੀਆਂ ਲੈ ਲਈਆਂ ਵਾ। ਉਹ ਫਿਰ ਚੰਦ, ਉਹ ਵੀਡੀਓ ਕਾਹਤੋਂ ਨਹੀਂ ਬਣਾਉਣੀ?
ਉਹ ਨਾ ਭਰਾਵਾ ਯਾਰ, ਵੀਡੀਓ ਨਹੀਂ ਬਣਾਉਣੀ।
ਕੀ ਗੱਲ ਹੋ ਗਈ?
ਉਹ ਗੱਲ ਕਾਹਦੀ ਭਰਾਵਾ, ਉਹ ਜਦੋਂ ਦਾ ਆ ਅੰਮ੍ਰਿਤਪਾਲ ਮਹਿਰੋਂ ਸਾਹਿਬ ਨੇ ਮੁੱਦਾ ਚੁੱਕਿਆ, ਹੁਣ ਮੈਨੂੰ ਤਾਂ ਉਦੋਂ ਦੀਆਂ ਟੱਟੀਆਂ ਲੱਗੀਆਂ ਪਈਆਂ ਯਾਰ।
ਉਹ ਤਾਂ ਠੀਕ ਆ ਗੱਲ ਤੇਰੀ, ਫੇਰ ਵੀ ਬਣਾ ਲਈਏ ਇੱਕ ਅੱਧੀ।
ਉਹ ਨਹੀਂ ਯਾਰ, ਵੀਡੀਓ ਤਾਂ ਆਪਾਂ ਵਧੀਆ ਬਣਾਉਂਦੇ ਸੀ, ਪਰ ਆ ਮੇਰੇ ਸਾਲੇ ਦੀ ਜਿਹੜੀ ਗਾਲ ਮੂੰਹ ਚੋਂ ਨਿਕਲ ਜਾਂਦੀ, ਇੱਥੇ ਭੱਠਾ ਬਹਿ ਜਾਂਦਾ ਯਾਰ।
ਉਹ ਚੰਦ, ਉਹ ਫਿਰ ਆਪਾਂ ਵਧੀਆ ਵੀਡੀਓ ਬਣਾ ਲੈਨੇ, ਥੋੜੀਆਂ ਜਿਹੀਆਂ ਚੰਗੀਆਂ ਮੈਸੇਜ ਦੇਣ ਵਾਲੀਆਂ ਬਣਾ ਲੈਨੇ ਆ।
ਓਏ ਬੰਤ, ਉਹ ਵੀਡੀਓ ਤਾਂ ਆਪਾਂ ਬਣਾਵਾਂਗੇ, ਪਰ ਸਹੁੰ ਲੱਗੇ ਅਮਰੂਦਾਂ ਵਾਲੇ ਦੀ, ਹਜੇ ਮੇਰਾ ਜੀ ਨਹੀਂ ਕਰਦਾ ਯਾਰ।
ਉਹ ਤਾਂ ਠੀਕ ਆ, ਮੈਨੂੰ ਪਤਾ ਡਰ ਬਹੁਤ ਆ, ਪਰ ਆਪਾਂ ਹੁਣ ਚੰਗੀਆਂ ਮੈਸੇਜ ਵਾਲੀਆਂ ਬਣਾਉਣੀਆਂ ਵੀਡੀਓ।
ਉਹ ਬੰਤ, ਹੁਣ ਤੂੰ ਇੱਕ ਗੱਲ ਮੇਰੀ ਪੱਲੇ ਬੰਨ੍ਹ ਲਾ, ਆਪਾਂ ਜਿਹੜੀ ਵੀ ਵੀਡੀਓ ਬਣਾਉਣੀ ਆ ਨਾ, ਉਹ ਆਪਾਂ ਸਮਾਜ ਨੂੰ ਸੇਧ ਦੇਣ ਵਾਲੀ, ਪੁਰਾਣਾ ਵਿਰਸਾ ਜਿਹੜਾ ਆਉਣ ਵਾਲੀ ਜਿਹੜੀ ਪੀੜ੍ਹੀ ਆ, ਆਪਣੇ ਛੋਟੇ ਬੱਚੇ ਆ ਜਿਹੜੇ, ਉਹ ਉਸ ਤੋਂ ਜਾਣੂ ਹੋ ਜਾਣ, ਇਹੋ ਜਿਹੀਆਂ ਵੀਡੀਓ ਬਣਾਇਆ ਕਰਨੀਆਂ ਆਪਾਂ।
ਉਹ ਮੇਰਾ ਵੀ ਚੰਦ ਇਹੀ ਖਿਆਲ ਆ ਹੁਣ ਤਾਂ ਬਸ ਚੰਗੀਆਂ ਵੀਡੀਓ ਬਣਾਇਆ ਕਰੀਏ ਆਪਾਂ।
ਅੱਗੇ ਬਥੇਰੀਆਂ ਗਾਲਾਂ ਗੂਲਾਂ ਆਪਾਂ ਕੱਢ ਲਈਆਂ ਹੈਂ, ਹੁਣ ਨਹੀਂ ਆਪਾਂ ਕੱਢਿਆ ਕਰਨੀ।
ਸਹੀ ਗੱਲ ਆ, ਆਪਾਂ ਗਲਤ ਰਾਹ ਤੁਰ ਪਏ ਸੀ ਬਾਹਲਾ।
ਬਣਾਉਣੀ ਆ, ਸਮਾਜ ਨੂੰ ਸੇਧ ਵਾਲੀ ਬਣਾਉਣੀ ਆ ਆਪਾਂ।
ਬਹੁਤ ਵਧੀਆ। ਮੈਂ ਵੀ ਚੰਦ ਤੈਨੂੰ ਇਹੀ ਕਹਿੰਦਾ ਸੀ, ਅੱਗੇ ਆਪਾਂ ਗਲਤ ਰਾਹ ਤੁਰ ਪਏ ਸੀ, ਐਵੇਂ ਵਿਊ ਦੇ ਚੱਕਰਾਂ 'ਚ ਤੁਰੇ ਫਿਰਦੇ ਸੀ, ਪਰ ਆਹ ਚੀਜ਼ ਚੰਗੀ ਆ ਜਿਹੜੀ ਆਪਾਂ ਹੁਣ ਬਣਾਉਣੀ ਆ।